ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਇੱਕ ਸ਼ਖਸ ਜਿਸ ਦੇ ਵੱਲੋਂ ਪੁਲਿਸ ਨੂੰ ਇੱਕ ਸ਼ਿਕਾਇਤ ਦਿੱਤੀ ਗਈ ਹੈ, ਜਿਸ ਦੇ ਵਿੱਚ ਉਸ ਦਾ ਕਹਿਣਾ ਹੈ ਕਿ ਉਹ ਸਿਰਸਾ ਤੋਂ ਹਨੂਮਾਨਗੜ੍ਹ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਟ੍ਰੇਨ ਦੇ ਰਾਹੀਂ ਬਠਿੰਡਾ ਹੁੰਦਿਆਂ ਹੋਇਆਂ ਉਸਨੇ ਹਨੂਮਾਨਗੜ੍ਹ ਪਹੁੰਚਣਾ ਸੀ ਤੇ ਜਦ ਉਹ ਬਠਿੰਡਾ ਪਹੁੰਚਦਾ ਹੈ ਤਾਂ ਉੱਥੇ ਰੇਲਵੇ ਸਟੇਸ਼ਨ ਤੇ ਹੀ ਦੋ ਮਹਿਲਾਵਾਂ, ਜਿਨ੍ਹਾਂ ਵੱਲੋਂ ਉਸ ਨੂੰ ਆਪਣੇ ਗੱਲਾਂ ਦੇ ਵਿੱਚ ਲਗਾ ਕੇ ਪਿਆਰ ਦੇ ਜਾਲ ਦੇ ਵਿੱਚ ਫਸਾਇਆ ਜਾਂਦਾ ਹੈ ਤੇ ਉਸ ਨੂੰ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਲੈ ਜਾਂਦੀਆਂ ਨੇ, ਜਿੱਥੇ ਕੁਝ ਵਿਅਕਤੀ ਜਿਹੜੇ ਨੇ ਪਹਿਲਾਂ ਤੋਂ ਮੌਜੂਦ ਸਨ। ਦੱਸਿਆ ਜਾ ਰਿਹਾ ਹੈ ਕਿ ਉੱਥੇ ਇਸ ਨੌਜਵਾਨ ਨੂੰ ਅਲਫ ਨੰਗਾ ਕਰਕੇ ਇਸ ਦੀ ਇੱਕ ਵੀਡੀਓ ਬਣਾਈ ਗਈ ਹੈ ਤੇ ਫਿਰ ਉਹ ਵੀਡੀਓ ਵਾਇਰਲ ਕਰਨ ਦੇ ਨਾਂ ਤੇ ਇਸ ਨੂੰ ਬਲੈਕਮੇਲ ਕੀਤਾ ਗਿਆ ਤੇ 50,000 ਰੁਪਏ ਤੱਕ ਦੱਸਿਆ ਜਾ ਰਿਹਾ ਹੈ ਕਿ ਗੂਗਲ ਪੇ ਦੇ ਜ਼ਰੀਏ ਕਿਸੇ ਅਣਜਾਣ ਵਿਅਕਤੀ ਦੇ ਖਾਤੇ ਦੇ ਵਿੱਚ ਪਵਾਏ ਗਏ ਨੇ। ਤਾਂ ਉਕਤ ਵਿਅਕਤੀ ਦੇ ਵੱਲੋਂ ਹੁਣ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਤੇ ਉਧਰ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਪੁਲਿਸ ਅਧਿਕਾਰੀ ਜਿਨ੍ਹਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਲੋਕ ਸਾਵਧਾਨ ਰਹਿਣ। ਐਸਐਚਓ ਕੋਤਵਾਲੀ ਦਲਜੀਤ ਸਿੰਘ ਜਿਨ੍ਹਾਂ ਵੱਲੋਂ ਇਹ ਅਪੀਲ ਕੀਤੀ ਗਈ ਕਿ ਅਜਿਹੀਆਂ ਮਹਿਲਾਵਾਂ ਜਿਹੜੀਆਂ ਨੇ ਉਹ ਲੋਕਾਂ ਨੂੰ ਆਪਣੇ ਝਾਂਸੇ ਦੇ ਵਿੱਚ ਫਸਾਉਂਦੀਆਂ ਨੇ ਤਾਂ ਇਹਨਾਂ ਤੋਂ ਬਚਿਆ ਜਾਵੇ। ਇਸ ਦੇ ਨਾਲ ਹੀ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਚਾਰ ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਗਏ ਨੇ। ਕੁੱਲ 6 ਦੋਸ਼ੀ ਜਿਹੜੇ ਨਾਮਜ਼ਦ ਹੋਏ ਸਨ, ਜਿਨ੍ਹਾਂ ਵਿੱਚੋਂ ਇੱਕ ਮਹਿਲਾ ਤੇ ਤਿੰਨ ਵਿਅਕਤੀ, ਯਾਨੀ ਕਿ ਕੁੱਲ ਚਾਰ ਦੋਸ਼ੀ ਗ੍ਰਿਫਤਾਰ ਹੋਏ ਨੇ ਤੇ ਦੋ ਦੀ ਗ੍ਰਿਫਤਾਰੀ ਅਜੇ ਬਾਕੀ ਹੈ।
ਕੱਲ ਸਾਡੇ ਕੋਲੇ ਇੱਕ ਸੰਦੀਪ ਸਿੰਘ ਨਾਮ ਦਾ ਲੜਕਾ, ਜਿਹੜਾ ਡਬਲੀ ਵਾਸ ਮੌਲਵੀ ਪਿੰਡ ਦਾ ਰਹਿਣ ਵਾਲਾ, ਜ਼ਿਲ੍ਹਾ ਹਨੂੰਮਾਨਗੜ੍ਹ ਦਾ, ਉਹਨੇ ਸਾਡੇ ਏਐਸਆਈ ਗੁਰਮੇਲ ਸਿੰਘ ਪਾਸ ਇੱਕ ਸਟੇਟਮੈਂਟ ਰਿਕਾਰਡ ਕਰਾਈ ਸੀ, ਜਿਹਦੇ ਵਿੱਚ ਉਸਨੇ ਕਿਹਾ ਕਿ ਉਹ ਆਪਣੇ ਨਿੱਜੀ ਕੰਮ ਲਈ ਮਿਤੀ 10/9 ਨੂੰ ਆਪਣੇ ਨਿੱਜੀ ਕੰਮ ਲਈ ਸਰਸਾ ਤੋਂ ਹਨੂੰਮਾਨਗੜ੍ਹ ਜਾ ਰਿਹਾ ਸੀ ਵਾਇਆ ਬਠਿੰਡਾ ਰੇਲ ਗੱਡੀ ਤੇ। ਜਦੋਂ ਉਹ ਰੇਲ ਗੱਡੀ ਤੇ ਇੱਥੇ ਪਹੁੰਚਿਆ ਸਟੇਸ਼ਨ ਕੋਲੇ, ਤਾਂ ਇੱਥੇ ਉਹਨੂੰ ਦੋ ਔਰਤਾਂ ਮਿਲੀਆਂ ਸਕੂਟਰੀ ਤੇ, ਜਿਨ੍ਹਾਂ ਨੇ ਉਹਨੂੰ ਆਪਣੇ ਜਾਲ ਵਿੱਚ ਫਸਾ ਲਿਆ ਤੇ ਜਾਲ ਵਿੱਚ ਫਸਾ ਕੇ ਤੇ ਉਹਨੂੰ ਆਪਣੇ ਜਿਹੜੇ ਕਿਰਾਏ ਦੇ ਮਕਾਨ ਹੰਸ ਨਗਰ ਦੇ ਵਿੱਚ ਲੈ ਗਈਆਂ, ਜਿੱਥੇ ਜਾ ਕੇ ਉਹਨਾਂ ਨੇ ਉਹਨੂੰ ਅਲਫ ਨੰਗਾ ਕਰਕੇ, ਤੇ ਇੱਕ ਚਾਰ ਆਦਮੀ ਉੱਥੇ ਪਹਿਲਾਂ ਹੀ ਮੌਜੂਦ ਸੀਗੇ ਉਹ ਕਿਰਾਏ ਦੇ ਮਕਾਨ ਵਿੱਚ, ਅਲਫ ਨੰਗਾ ਕਰਕੇ ਉਹਦੀ ਜਿਹੜੀ ਹੈਗੀ ਆ ਉਹਦੀ ਵੀਡੀਓ ਬਣਾ ਲਈ ਤੇ ਵੀਡੀਓ ਬਣਾ ਕੇ ਉਸ ਤੇ ਪ੍ਰੈਸ਼ਰ ਪਾਇਆ ਵੀ ਸਾਨੂੰ ਤੂੰ ਪੈਸੇ ਦੇ ਤੇ ਨਹੀਂ ਅਸੀਂ ਇਹ ਤੇਰੀ ਵੀਡੀਓ ਵਾਇਰਲ ਕਰਾਂਗੇ, ਤੈਨੂੰ ਬਲੈਕਮੇਲ ਕਰਾਂਗੇ। ਜਿਸ ਤੋਂ ਬਾਅਦ ਉਹਨੇ ਉਸ ਦੇ ਜਿਹੜੇ ਹੈਗੇ ਆ ਉਸ ਤੋਂ ਆਪਣੇ ਗੂਗਲ ਪੇ ਰਾਹੀਂ ਜਿਹੜਾ ਕਿਸੇ ਇੱਕ ਅਣਜਾਣ ਆਦਮੀ ਦੇ ਖਾਤੇ ਦੇ ਵਿੱਚ ਆ ਜਿਹੜਾ ਉਹਨੂੰ 50,000 ਰੁਪਇਆ ਪਵਾ ਲਿਆ। ਬਟ ਉਸ ਤੇ ਕੀ ਨਾ, ਕੱਲ ਜਦੋਂ ਉਹਨੇ ਸਾਡੇ ਪਾਸ ਆਇਆ, ਅਸੀਂ ਮੌਕੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੀ FIR ਦਰਜ ਕੀਤੀ, FIR number 115, ਤੇ ਚਾਰ ਦੋਸ਼ੀਆਂ ਨੂੰ ਅਸੀਂ ਅੱਜ, ਟੋਟਲ 6 ਦੋਸ਼ੀ ਸੀ, ਜਿਨ੍ਹਾਂ ਵਿੱਚੋਂ ਚਾਰਾਂ ਨੂੰ ਅਸੀਂ ਅਰੈਸਟ ਕਰ ਲਿਆ ਜੀ।
ਕਿਹੜੇ ਕਿਹੜੇ ਆਪਣੇ ਅਰੈਸਟ ਕੀਤੇ ਗਏ?
ਇੱਕ ਔਰਤ ਆ, ਔਰਤ ਦਾ ਨਾਂ ਹੈਗਾ ਜਸਪ੍ਰੀਤ ਕੌਰ ਉਰਫ ਜੱਸੀ, ਜੋ ਹੈਗੀ ਆ ਜਨਤਾ ਕਲੋਨੀ ਰਾਮਪੁਰਾ ਫੂਲ ਦੀ ਆ। ਤੇ ਤਿੰਨ ਜਿਹੜੇ ਜੈਂਟਸ ਆ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਂ ਹੈਗਾ ਹਰਸ਼ਿਤ ਕੁਮਾਰ ਉਰਫ ਡਿੰਪੀ, ਇਹ ਵੀ ਜਨਤਾ ਕਲੋਨੀ ਰਾਮਪੁਰਾ ਦਾ। ਇੱਕ ਜਗਸੀਰ ਸਿੰਘ ਪੁੱਤਰ ਤੇਜ ਸਿੰਘ, ਇਹ ਤਿਉਣੇ ਦਾ ਜੀ। ਤੇ ਬਲਦੇਵ ਸਿੰਘ ਉਰਫ ਘੀਲਾ ਜਿਹੜਾ, ਇਹ ਝੁੰਬੇ ਦਾ ਜੀ। ਦੋਵਾਂ ਦੀ ਅਰੈਸਟ ਪੈਂਡਿੰਗ ਆ, ਇੱਕ ਲੇਡੀਜ਼ ਆ, ਇੱਕ ਜੈਂਟਸ ਆ। ਇਹਦੇ ਬਾਰੇ ਅਸੀਂ ਪੜਤਾਲ ਰਿਕਾਰਡ ਕਰਾ ਰਹੇ ਹਾਂ ਇਹਨਾਂ ਦੇ, ਜਿਹੜਾ ਕੰਸਰਨ ਥਾਣਾ ਉਹਨਾਂ ਨੂੰ ਲਿਖ ਕੇ ਭੇਜਿਆ ਤੇ ਜਦੋਂ ਸਾਨੂੰ ਇਨਫੋਰਮੇਸ਼ਨ ਉਧਰੋਂ ਆ ਗਈ, ਤੁਹਾਨੂੰ ਸ਼ੇਅਰ ਕਰ ਦਾਂਗੇ।
ਬੈਕਗ੍ਰਾਉਂਡ ਕੀ ਹੈ? ਪਹਿਲੇ ਵੀ ਕੰਮ ਕਰਦੇ ਸੀ, ਕਿਸ ਤਰ੍ਹਾਂ?
ਦੇਖੋ, ਕੱਲ ਫੜੇ ਆ, ਅੱਜ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਕਰਕੇ ਜਿਹੜਾ ਲੈ ਕੇ ਇਹਨਾਂ ਨੂੰ ਪੇਸ਼ ਕਰਾਂਗੇ। ਰਿਮਾਂਡ ਲੈ ਕੇ ਇਹਨੀ ਚੰਗੀ ਤਰ੍ਹਾਂ ਇੰਟਰੋਗੇਸ਼ਨ ਕਰਾਂਗੇ ਵੀ ਇਹਨਾਂ ਨੇ ਹੋਰ ਕਿਹੜੀਆਂ-ਕਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ। ਬਾਕੀ ਇਹਨਾਂ ਦੇ ਘਟਨਾ ਦੇ ਵਿੱਚ ਜੋ ਆਪਣਾ ਮੋਬਾਈਲ ਵਰਤੇ ਸੀ ਵੀਡੀਓ ਬਣਾਉਣ ਲਈ ਉਸ ਲੜਕੇ ਸੰਦੀਪ ਸਿੰਘ ਦੀ, ਤੇ ਇੱਕ ਸਕੂਟਰੀ, ਉਹ ਅਸੀਂ ਬਰਾਮਦ ਕਰ ਲਈ ਆ ਤੇ ਅੱਜ ਰਿਮਾਂਡ ਲੈ ਕੇ ਇਹਨਾਂ ਤੋਂ ਜਿਹੜੀ ਹੈਗੀ ਆ 50,000 ਰੁਪਈਆ ਦੀ ਨਕਦੀ ਆ ਜਿਹੜੀ ਬਰਾਮਦ ਕਰਾਂਗੇ।
ਉਹ ਵਿਅਕਤੀ ਕੀ ਕਹਿ ਕੇ ਲੈ ਗਿਆ ਸੀ ਸਟੇਸ਼ਨ ਤੋਂ, ਹੰਸਨਗਰ ਤੋਂ ਬਹੁਤ ਦੂਰ ਹੈ, ਕੀ ਕਹਿੰਦੇ ਸੀ?
ਇਹ ਬਸ ਇਦਾਂ ਔਰਤਾਂ ਸੀਗੀਆਂ, ਇਹ ਭੋਲੇ ਭਾਲੇ ਲੋਕਾਂ ਨੂੰ ਆ ਜਿਹੜੇ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਲੈਂਦੀਆਂ ਜੀ, ਠੀਕ ਆ। ਤੇ ਜਿਹੜੇ ਭੋਲੇ ਭਾਲੇ ਲੋਕ ਆ ਜਿਹੜੇ, ਉਹ ਇਹਨਾਂ ਦੇ ਮਗਰ ਲੱਗ ਜਾਂਦੇ ਆ ਜੀ। ਇਹੀ ਇਹਨਾਂ ਨੂੰ ਕਹਿ ਕੇ ਲੈ ਕੇ ਗਏ ਸੀ। ਉਸ ਤੋਂ ਬਾਅਦ ਉਹਨਾਂ ਨਾਲ ਫਿਰ ਉੱਥੇ ਕੱਪੜੇ ਲੁਹਾ ਕੇ ਉਹਨਾਂ ਦੀ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰਦੇ।
ਦਿਨ ਦੀ ਘਟਨਾ ਕਿ ਰਾਤ ਦੀ?
ਨਹੀਂ, ਇਹ 10 ਤਰੀਕ ਦੀ ਆ, ਰਾਤ ਦੀ ਘਟਨਾ।
ਇੱਕ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਈ ਘਟਨਾਵਾਂ ਇਸ ਤਰ੍ਹਾਂ ਹੋ ਜਾਂਦੀਆਂ ਵੀ ਲੋਕਾਂ ਨੂੰ ਵਰਗਲਾ ਕੇ ਔਰਤਾਂ
ਲੋਕਾਂ ਨੂੰ ਮੇਰੀ ਇਹੀ ਅਪੀਲ ਆ ਜੀ, ਕਿਸੇ ਤੇ ਵਿਸ਼ਵਾਸ ਨਾ ਕਰੋ ਬਸ, ਠੀਕ ਆ। ਆਪਣਾ ਸੁਚੇਤ ਰਹੋ ਤੇ ਜੇ ਤੁਹਾਨੂੰ ਕੋਈ ਸ਼ੱਕੀ ਲੱਗਦਾ ਤਾਂ ਸਾਡਾ ਜਿਹੜਾ ਕੋਤਵਾਲੀ ਥਾਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ ਆਪਦਾ ਜੀ, 7508018101। ਤੇ ਆਪਣੇ ਆਪ ਦੇਖੋ, ਆਪ ਸੁਚੇਤ ਰਹਿਣਾ ਬਹੁਤ ਜ਼ਿਆਦਾ ਲਾਜ਼ਮੀ ਹੈ।
ਜਿਵੇਂ ਇਸ ਤਰ੍ਹਾਂ ਦੇ ਮਾੜੇ ਅਨਸਰ ਆ ਜੀ, ਲੇਡੀਜ਼ ਔਰ ਜੈਂਟਸ, ਦਿਨ ਰਾਤ ਹੀ ਘੁੰਮਦੇ ਰਹਿੰਦੇ, ਰਾਤ ਨੂੰ ਸ਼ਰੇਆਮ ਹੀ ਫਿਰਦੇ ਆ ਤੇ ਗੱਡੀਆਂ ਵਾਲਿਆਂ ਨੂੰ ਰੋਕ ਰੋਕ ਕੇ ਗੱਲਬਾਤ ਕਰਦੇ ਜੀ ਇਸ ਤਰ੍ਹਾਂ।
ਦੇਖੋ ਜੀ, ਇਹਦੇ ਤੇ ਅਸੀਂ ਅਲਰਟ ਹੋਏ ਹੋਏ ਆ ਤੇ ਰੀਸੈਂਟਲੀ ਜਦੋਂ ਦੀ ਮੇਰੀ ਇੱਥੇ ਤਾਇਨਾਤੀ ਹੈ, ਦੋ ਅਸੀਂ ਲੇਡੀਜ਼ ਤੇ ਜਿਹੜੀਆਂ ਸੀਗੀਆਂ, ਸਭ ਪਹਿਲਾਂ ਸੰਤਪੁਰਾ ਰੋਡ ਤੇ ਸੀ, FIR ਵੀ ਦਰਜ ਕੀਤੀਆਂ ਸੀ। PCR ਨੂੰ ਵੀ ਅਸੀਂ ਅਲਰਟ ਕੀਤਾ, ਅਸੀਂ ਖੁਦ ਵੀ ਪੈਟਰੋਲਿੰਗ ਵਗੈਰਾ ਕਰ ਰਹੇ ਹਾਂ ਜੀ। ਜਿੱਥੇ ਸਾਨੂੰ ਲੱਗਿਆ ਜਾਂ ਜਿੱਥੇ ਵੀ ਕੀਤਾ ਸੀ, ਉਹਨਾਂ ਦੇ ਇੱਕ ਮਜ਼ਬੂਤ ਪਰਚਾ ਦਰਜ ਕਰਾਂਗੇ।